ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ੍ਹ ਨੂੰ ਵਾਹੀ ਕਰਨੀ ਆ ਉੱਥੇ, ਆਪਾਂ ਨਵਾਂ ਖੇਤ ਲਿਆ ਸੀਗਾ, ਉੱਥੇ ਵਾਹੀ ਕਰਨੀ ਆ। ਇੱਕ ਆਹ ਤਵੀਆਂ ਚਲਾਉਣੀਆਂ ਤੇ ਇੱਕ ਛੱਤੀ ਆਹ ਵਾ, ਛੱਤੀ ਦੂਜੀਆਂ ਆਪਣੀਆਂ ਚੱਲਣੀਆਂ ਤੇ ਇੱਕ ਚੱਲਣਗੀਆਂ ਚੌਵੀ। ਤੇ ਆਪਣੇ ਬੰਦੇ ਟਰੈਕਟਰਾਂ ਦੇ ਵਿੱਚ ਹਵਾ ਹਵਾ ਘਟਾਉਣ ਲੱਗੇ ਹੋਏ ਆ ਜੀ। ਅੱਜ ਟਾਈਮ ਨਾਲ ਹੀ ਤੁਰ ਪਏ ਵਾਹੁਣ ਨੂੰ, ਕਿਉਂਕਿ ਉੱਥੇ ਖੇਤ ਜ਼ਿਆਦੇ ਆ। ਅੱਜ ਪਹਿਲਾ ਦਿਨ ਆ, ਨਵਾਂ ਖੱਤਾ ਵਾ ਤੇ ਸ਼ੁਰੂ ਕਰਨਾ। ਮੈਂ ਕਿਹਾ ਠੰਡੇ ਠੰਡੇ ਚਲਾ ਲਾਂਗੇ ਜਿੰਨਾ ਟਾਈਮ ਚੱਲ ਜੂ, ਫਿਰ ਉਸ ਤੋਂ ਬਾਅਦ ਦੁਪਹਿਰੇ ਤਾਂ ਬੰਦ ਕਰ ਦਾਂਗੇ। ਦੋ ਛੱਤੀ ਛੱਤੀ ਦੇ ਸੈੱਟ ਹੋ ਗਏ, ਇੱਕ ਆਪਣੇ ਕੋਲੇ ਚੌਵੀ ਦਾ ਸੈੱਟ ਆ ਤੇ ਨਵਾਂ ਛੱਤੀ ਤੀਹ ਪਾ ਲਿਆ ਝੋਟਾ ਅੱਜ। ਅੱਜ ਹੁਣ ਜੋੜ ਦੇਣਾ ਇਹਨੂੰ ਤੇ ਕਰਦੇ ਆ ਕਪੱਤ ਇਹਦੀ ਪੂਰੀ ਤੇ ਦੇਖਦੇ ਆ ਕੀ ਬਣਾਉਂਦਾ ਇਹ ਕਹਾਣੀ। ਵੀ ਛੱਤੀ ਦਾ ਸੈੱਟ ਆਪਣਾ, ਇਹ ਛਪੰਜਾ ਤੀਹ ਮਗਰ ਤੇ ਗੁਰਮੇਲ ਬਾਈ ਵੀ ਨਾਲ ਹੀ ਚੱਲਿਆ ਲੇਜ਼ਰ ਕਰਾ ਲੈ ਕੇ, ਤੇ ਇੱਕ ਨੱਬੇ ਦਸ ਮਗਰ ਆਉਂਦਾ। ਹਾਂਜੀ ਵੀਰੇ, ਨਵੇਂ ਖੇਤ ਚ ਆ ਗਏ ਸੀ ਆਪਾਂ ਤੇ ਮੱਥਾ ਟੇਕਤਾ ਆਪਾਂ, ਤੇ ਮੈਂ ਕਿਹਾ ਕੋਠਿਆਂ ਦੀ ਸਫਾਈ ਕਰੋ। ਸਫਾਈ ਕਰਨ ਲੱਗ ਗਏ ਬੰਦੇ ਆਪਣੇ, ਸਫਾਈ ਸਫੂਈ ਪੂਰੀ ਕਰ ਦੇਣਗੇ। ਤੇ ਕਿਉਂਕਿ ਇਹ ਆਪਣੇ ਬਾਪੂ ਹੁਣਾਂ ਤੋਂ ਹੀ ਮਿਲੀ ਹੋਈ ਨੌਲੇਜ ਆ, ਕਿ ਬਾਪੂ ਹੁਣਾਂ ਤੋਂ ਹੀ ਮਿਲਿਆ ਹੋਇਆ ਇਹ ਹੈਗੀਆਂ ਗੱਲਾਂ ਕਿ ਚਾਹੇ ਆਪਾਂ ਕਿੱਲਾ ਲਵੋ, ਚਾਹੇ ਲਵੋ ਅੱਧਾ ਕਿੱਲਾ, ਚਾਹੇ ਲਵੋ ਪੰਜਾਹ ਕਿੱਲੇ, ਹਨਾ, ਵੀ ਮੱਥਾ ਟੇਕਣਾ ਕੇ ਹੀ ਕੰਮ ਸ਼ੁਰੂ ਕਰਨਾ। ਤਾਂ ਹੁਣ ਆਪਾਂ ਮੱਥਾ ਟੇਕਿਆ ਪਹਿਲਾਂ, ਮੱਥਾ ਟੇਕ ਕੇ ਪ੍ਰਸ਼ਾਦ ਵੰਡ ਕੇ ਤੇ ਵਾਹੀ ਸ਼ੁਰੂ ਕਰਤੀ, ਹਨਾ। ਤੇ ਵਾਹੀ ਜਾਂਦੇ ਆ, ਤਿੰਨ ਟਰੈਕਟਰ ਚੱਲਦੇ ਆ ਤੇ ਚੱਲੀ ਜਾਂਦੇ ਆ, ਵਧੀਆ ਕੰਮ। ਖੇਤ ਪੋਲੇ ਹੀ ਆ, ਕੋਈ ਕੈੜੇ ਖੇਤ ਨਹੀਂ, ਖੇਤ ਪੋਲੇ ਆ। ਗਵਾਂਢੀ ਵੀਰ ਸਾਰੇ ਦੋ ਤਿੰਨ ਵੀਰ ਮਿਲ ਗਏ ਹਨਾ, ਕਿ ਜਿਹੜੇ ਆਪਣੇ ਇੰਸਟਾਗ੍ਰਾਮ ਤੋਂ ਜਾਣਦੇ ਆ ਜਾਂ ਹੋਰ ਚੀਜ਼ਾਂ ਤੋਂ ਹਨਾ। ਚਲੋ ਇਹ ਵੀ ਫਾਇਦਾ ਵਾ ਯਾਰ ਸੋਸ਼ਲ ਮੀਡੀਆ ਦਾ ਵੀ, ਪਹਿਲਾਂ ਹੀ ਆੜੀ ਪਈ ਹੁੰਦੀ ਆ ਜਿੱਥੇ ਜਾਣਾ ਹਨਾ, ਵਧੀਆ ਫਾਇਦਾ ਵਾ। ਇਹ ਆ ਝੋਟਾ ਚੱਲਦਾ ਆਪਣਾ। ਉਧਰ ਛੱਤੀ ਦੀ ਵੀ ਦਿਖਾਉਣੇ ਆ ਤੁਹਾਨੂੰ ਪਰਫਾਰਮੈਂਸ, ਚੱਲਦਾ ਚੌਵੀ ਤਵੀਆਂ ਤੇ। ਤਵੀਆਂ ਦੋ ਹਰ ਚ ਪੂਰੀਆਂ ਵਧੀਆ ਲੱਗੀ ਜਾਂਦੀਆਂ। ਇਹ ਸਾਲਾ ਭਾਰੀਆਂ ਤਵੀਆਂ ਦਾ ਆਹੀ ਨਜ਼ਾਰਾ ਵਾ। ਦੇਖ ਲਓ, ਨਾ ਇਹਨਾਂ ਨੇ ਡਲਾ ਪੱਟਣਾ ਨਾ ਕੁਛ ਹੋਰ, ਆਹ ਫਾਇਦੇ ਆ ਇਹਨਾਂ।
ਉਧਰ ਛਪੰਜਾ ਤੀਹ ਵੀ ਚੱਲਦਾ। ਪਹਿਲਾਂ ਨਾ ਟਰਾਲੀਆਂ ਦੇ ਟਰੈਕਟਰ ਚੱਲਦੇ ਸੀਗੇ, ਹਵਾ ਬਾਹਲੀ ਰੱਖੀ ਹੁੰਦੀ ਆ ਨਾ ਟਰਾਲੀਆਂ ਦੇ, ਫਿਰ ਕੱਲ ਹਵਾ ਟਾਇਰਾਂ 'ਚ ਘਟਾਈ ਆ ਤੇ ਵੀ ਹੁਣ ਨਾ ਫਿਰ ਸਲਿੱਪ ਨਹੀਂ ਮਾਰਦਾ ਟਾਇਰਾਂ ਦਾ ਹਵਾ ਘਟਾਉਣ। ਇਹ ਖੇਤ ਵਾਹੁਣ ਨੂੰ ਤਾਂ ਲੇਟ ਹੋ ਗਏ ਆਪਾਂ, ਕਿਉਂਕਿ ਇੱਥੇ ਨਾ ਤੂੜੀ ਨਹੀਂ ਸੀ ਬਣੀ ਹੋਈ, ਤੇ ਜਿਹੜੇ ਵੀਰੇ ਉਹਨਾਂ ਦਾ ਖੇਤ ਆ ਇਹ, ਉਹ ਕਹਿੰਦੇ ਵੀ ਅੱਗ ਲਾ ਦਿਓ ਹਨਾ, ਤੇ ਅਸੀਂ ਕਿਹਾ ਵੀਰੇ ਨਹੀਂ ਅੱਗ ਨਹੀਂ ਲਾਉਣੀ ਵੀ ਯਾਰ, ਵੀ ਤੁਸੀਂ ਵੀ ਅਸੀਂ ਕੋਈ ਨਹੀਂ ਮਸ਼ੀਨਾਂ ਭੇਜ ਦਿੰਨੇ ਆ, ਵੀ ਤੁਸੀਂ ਵੀ ਤੂੜੀ ਬਣਾ ਕੇ ਨਾ ਵੀ ਗਊਸ਼ਾਲਾ 'ਚ ਲਹਾ ਦਿੰਨੇ ਆ। ਤੇ ਫਿਰ ਸਾਰੀ ਖੇਤ ਦੀ ਤੂੜੀ ਬਣਵਾਈ ਆ, ਤੂੜੀ ਬਣਾ ਕੇ ਗਊਸ਼ਾਲਾ 'ਚ ਲਹਾਤੀ। ਚਲੋ ਉਹਨਾਂ ਨੇ ਰੇਟ ਕਰ ਲਿਆ ਸੀ, ਉਹਨਾਂ ਨੇ ਪੈਸੇ ਪੂਸੇ ਦੇ ਦੇਣੇ ਆਪੇ ਹਨਾ। ਚਲੋ ਜਿੰਨਾ ਖਰਚਾ ਆਇਆ ਬਣਾਉਣ ਤੇ ਉਹ ਪੂਰਾ ਹੋ ਜੂ ਬਸ। ਤੇ ਸਾਨੂੰ ਤਾਂ ਵੀਰੇ ਉਹਨੇ ਕਹਿੰਦੇ ਵੀ ਅੱਗ ਲਾ ਦਿਓ, ਅਸੀਂ ਕਿਹਾ ਵੀਰੇ ਨਹੀਂ ਵੀ ਅੱਗ ਨਹੀਂ ਆਪਾਂ ਲਾਉਣੀ, ਵੀ ਨਾ ਲਾਈ ਆ ਆਪਾਂ ਨਾ ਅੱਗ ਲਾਉਣੀ ਆ ਹਨਾ, ਵੀ ਆਪਾਂ ਤਾਂ ਐਵੇਂ ਹੀ ਰੱਖਣਾ, ਵੀ ਆਪਾਂ ਐਵੇਂ ਹੀ ਵਾਹੁਣੇ ਆ ਖੇਤ, ਵੀ ਅੱਗ ਲਾਉਣ ਦੀ ਸਾਨੂੰ ਨਹੀਂ ਲੋੜ। ਆਪਾਂ ਫਿਰ ਹੁਣ ਹਜੇ ਤੂੜੀ ਚੱਕਦੇ ਆ, ਉਹ ਢੇਰ ਲੱਗੇ ਹੋਏ ਆ, ਦੋ ਵੱਡੀਆਂ ਭੂਕ ਵਾਲੀਆਂ ਟਰਾਲੀਆਂ ਲਾਏ ਸੀ ਤੇ ਦੋ ਹੋਰ ਹੋਣਗੀਆਂ, ਤੇ ਉਹ ਲੱਦੀ ਜਾਂਦੇ ਆ ਹਨਾ। ਤੇ ਆਪਾਂ ਹੁਣ ਅੱਜ ਆ ਗਏ ਸੀ ਖੇਤ ਵਾਹੁਣ, ਤੇ ਹੁਣ ਖੇਤ ਵਾਹੀਏ, ਖੇਤ ਵਾਹ ਕੇ ਲੇਜ਼ਰ ਕਰਾਹ ਲਾ ਦਈਏ, ਤੇ ਚਲੋ ਫਿਰ ਚੱਲੀ ਜਾਊਗਾ ਕੰਮ। ਇਹ ਖੱਤਿਆਂ ਦੀ ਢਲਾਣ ਆ ਹਨਾ, ਇਹਦੇ ਦੋ ਤਿੰਨ ਕਿਆਰੇ ਕਰਨੇ ਪੈਣੇ ਇਹ ਖੇਤ ਦੇ। ਇੱਕ ਵੜ ਜਾਂ ਤਾਂ ਉਰੇ ਪਾ ਦਈਏ ਜਾਂ ਉਹ ਖੰਭੇ ਨੂੰ ਵਿੱਚ ਲੈ ਕੇ ਪਾ ਦਈਏ। ਬਟ ਆਹ ਵਿਚਾਲਾ ਉੱਚਾ ਵਾ। ਦਿਖਾਉਣੇ ਆ ਛੱਤੀ ਤੀਹ ਵੀ ਚੱਲਦਾ। ਕੱਲ ਵੇਟ ਲਿਆਏ ਸੀਗੇ, ਵੇਟ ਆਪਾਂ ਲਾਤੇ ਸੀ ਇਹ ਤੇ ਕੱਸਤੇ ਸੀ ਦੋਨੇ ਪਲੇਟਾਂ, ਛੇ ਪਲੇਟਾਂ ਲਾਤੀਆਂ। ਤਵੀਆਂ ਓਏ ਬਹੁਤ ਲੱਗਦੀਆਂ, ਛੱਤੀ ਤਵੀਆਂ ਆਦਾ ਚਾਹ ਚੌਵੀ, ਕਿਉਂਕਿ ਛੋਟੀਆਂ ਨੇ ਨਾ, ਬਹੁਤ ਤਵੀਆਂ ਲੱਗਦੀਆਂ, ਬਹੁਤ ਕੰਮ ਕਰਦੀਆਂ ਆਪਦਾ। ਚੁੱਪ ਜਿਹਾ ਚੱਲੀ ਜਾਂਦਾ ਹਨਾ, ਅਰਜਨ ਢਾਟ ਪਾਉਂਦਾ।
ਹੁਣ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਕਿੰਨੀਆਂ ਲੱਗਦੀਆਂ ਹਨਾ, ਤੁਸੀਂ ਦੇਖ ਲਿਓ, ਪੂਰੀਆਂ ਲੱਗ ਰਹੀਆਂ ਤੇਰਾ ਪੂਰੇ ਪੱਟ ਪੱਟ ਕੇ ਸਿੱਟਦੀਆਂ ਖੱਤਾ। ਇਹ ਖੇਤ ਨਾ ਇੰਨੇ ਕੈੜੇ ਨਹੀਂ, ਖੇਤ ਪੋਲੀ ਆ। ਮੈਨੂੰ ਐ ਸੀ ਵੀ ਕਿਤੇ ਜ਼ਮੀਨ ਬਾਹਲੀ ਕੈੜੀ ਹੋ ਗਈ ਹੋਣੀ ਆ, ਪਰ ਨਹੀਂ, ਪੋਲੀ ਹੀ ਆ ਜ਼ਮੀਨ। ਦੋਹਰ ਕਰੇ ਤੇ ਵਧੀਆ ਕਰਾ ਚੱਲ ਪੈਣਾ ਇਹ 'ਚ। ਇਹ ਜਿਹੜੀਆਂ ਵੱਡੀਆਂ ਤਵੀਆਂ ਨੇ ਨਾ, ਇਹ ਇੱਕ ਵਾਰ ਚੁੰਨਾ ਕੰਮ ਕਰ ਜਾਂਦੀਆਂ, ਜਿੰਨੀਆਂ ਦੂਜੀਆਂ ਤਵੀਆਂ ਨੇ ਦੋ ਵਾਰ ਚ ਵੀ ਨਹੀਂ ਕਰਨਾ। ਇੰਨਾ ਫਰਕ ਆ ਇਹਨਾਂ ਦਾ ਲੱਗਣ ਦੇ ਵਿੱਚ। ਆਹ ਦੇ ਲਓ, ਪੂਰੀਆਂ ਲੱਗਦੀਆਂ ਐਨ ਪੂਰੀ, ਨਾਲ ਦੇ ਇੱਕ ਵਾਰ ਪੱਟਿਆ ਸੁੱਕੇ ਖੇਤ ਐਨ ਪੂਰੀ ਡੂੰਘੀਆਂ ਲੱਗਦੀਆਂ। ਛਪੰਜਾ ਦੀ ਪੂਰਾ ਟਣ ਕੇ ਚੱਲ ਰਿਹਾ ਆਪਣਾ, ਰੈਂਪੀ ਚਲਾਉਂਦਾ ਹੀ ਹੌਲੀ ਆ ਤੇ ਪਰ ਐਨ ਪੂਰਾ ਟਣ ਕੇ ਚੱਲਦਾ। ਇਹ ਤਵੀਆਂ ਨਾ ਜੱਗੀ ਵਾਲਿਆਂ ਦੀਆਂ, ਇਹਨਾਂ ਨੇ ਆਪਣੇ ਤੋਂ ਹੀ ਆ ਕੇ ਦੇਖ ਕੇ ਬਣਾ ਕੇ ਲੈ ਗਏ ਸੀ। ਜਿਹੜੀਆਂ ਆਪਣੀਆਂ ਤਵੀਆਂ ਨੇ ਨਾ ਛੱਤੀ, ਉਹਨਾਂ ਨੂੰ ਦੇਖ ਕੇ ਬਣਾਈਆਂ ਸੀ ਇਹਨਾਂ ਨੇ। ਪਹਿਲਾਂ ਇਹ ਐਵੇਂ ਬਣਾਉਂਦੇ ਨਹੀਂ ਸੀ ਨਾ, ਇਹਨਾਂ ਨੇ ਏਡੀਆਂ ਬਣਾਈਆਂ ਸੀ ਕਦੀ ਛੱਤੀ ਤਵੀਆਂ, ਛੋਟੀਆਂ ਹੀ ਬਣਾਉਂਦੇ ਸੀ। ਫੇਰ ਉਦੋਂ ਬਾਅਦ ਬਣਾਉਣ ਲੱਗੇ ਆ। ਇਦੋਂ ਆ ਆਪਣੇ ਮਿੱਤਰ ਆ ਉਹਨਾਂ ਕੋਲੇ ਆ, ਉਹਨਾਂ ਨੇ ਬਣਵਾ ਕੇ ਲਿਆਂਦੀਆਂ। ਜੰਬੀ ਬਈ ਚੱਕਦਾ ਫੱਟੇ, ਭਜਾਈ ਫਿਰਦਾ ਅੱਜ। ਵਾਹ ਕੇ ਖੇਤ ਗੁਰਮੇਲ ਬਾਈ ਲੇਜ਼ਰ ਕਰਾ ਸ਼ੁਰੂ ਕਰਨ ਲੱਗਿਆ। ਇੱਧਰ ਚੱਲਦੇ ਆ ਖੱਤਿਆਂ 'ਚ, ਪੂਰੇ ਵਧੀਆ ਬਣ ਗਏ ਖੱਤੇ ਦੋਹਰ ਕਰਨ। ਤੇ ਵੱਡੀਆਂ ਤਵੀਆਂ ਦੀ ਇਹੀ ਖਾਸੀਅਤ ਆ। ਦੁਪਹਿਰੇ ਆਪਾਂ ਬਾਰਾਂ ਵਜੇ ਨੂੰ ਟਰੈਕਟਰ ਅੱਜ ਬੰਦ ਕਰਤੇ ਸੀ। ਆਪਾਂ ਕਦੇ ਵੀ ਐਵੇਂ ਸਾਰਾ ਸਾਰਾ ਦਿਨ ਨਹੀਂ ਚਲਾਉਂਦੇ ਟਰੈਕਟਰ, ਵੀ ਧੁੱਪੇ ਵੀ ਚਲਾਈ ਚੱਲੀਏ ਕਮਲ, ਕਿਉਂਕਿ ਨਾਲ ਤਾਂ ਫਿਰ ਬੰਦੇ ਔਖੇ ਹੁੰਦੇ ਆ ਨਾ। ਤੇ ਆ ਝੋਟੇ ਬੰਦ ਕਰੇ ਖੜੇ ਸੀਗੇ ਤੇ ਮਿੱਟੀ ਮਿੱਟੀ ਭਰ ਗਈ, ਮਿੱਟੀ ਮਿੱਟੀ।
ਤੇ ਦੁਪਹਿਰੇ ਬੰਦ ਕਰਕੇ ਖੜਾਉਣ ਦੇ ਨਾਲ ਹਨਾ। ਤੇ ਹੁਣ ਵੱਜ ਚੱਲੇ ਚਾਰ ਵੱਜਣ ਵਾਲੇ ਆ, ਹੁਣ ਤੋਰ ਦੇਣੇ ਆ ਬਸ ਤੇਲ ਪਾ ਕੇ। ਪਹਿਲਾਂ ਉਹਨਾਂ 'ਚ ਡੀਜ਼ਲ ਪਾਉਣੇ ਆ ਛੱਤੀ ਤੀਹ 'ਚ, ਛੱਤੀ ਤੀਹ ਤੇ ਉਹਦੇ ਇਹਦੀ ਤਾਂ ਥਲ ਦੀ ਟੈਂਕੀ ਵੱਡੀ ਕਰਕੇ ਨਾ ਇਹਦੀ ਮੌਜ ਵਾਲੀ ਆ ਕਿ ਇਹਦੇ ਲੋੜ ਨਹੀਂ ਪੈਂਦੀ ਡੀਜ਼ਲ ਦੀ, ਇਹਦੇ ਇਹਦੇ ਤਾਂ ਪੂਰਾ ਫੁੱਲ। ਆਹ ਤਵੀਆਂ ਨਾ ਬਣਤਰ ਬਹੁਤ ਸੋਹਣੀਆਂ ਤਵੀਆਂ ਦੀ, ਹੁਣ ਇਹ ਬਰੋਬਰ ਉਹ ਵੀ ਉਹ ਵੀ ਤੁਹਾਨੂੰ ਦਿਖਾਉਣਾ। ਆਹ ਦੇਖੋ ਤਵੀਆਂ ਗੁੰਦੀਆਂ ਪਈਆਂ ਸਾਲੀਆਂ ਹਨਾ, ਕਿਤੇ ਕੋਈ ਵਾਧੂ ਚੀਜ਼ ਨਹੀਂ, ਚੱਲਦੀਆਂ ਬਹੁਤ ਵਧੀਆ ਨੇ ਤਵੀਆਂ। ਇਹ ਸਰਵਣ ਸਿੰਘ ਸੰਗਰੀਆ ਦੀਆਂ ਨੇ, ਬਹੁਤ ਪੁਰਾਣੀਆਂ ਨੇ, ਪਰ ਆਪਾਂ ਸੰਭਾਲ ਕੇ ਰੱਖਦੇ ਆ। ਰੰਗ ਰੁੰਗ ਐਨ ਓਰੀਜਨਲ ਉਵੇਂ ਹੀ ਪਿਆ ਸਾਰਾ। ਤਵੇ ਨਵੇਂ ਜ਼ਰੂਰ ਪਾਤੇ ਤੇ ਉਵੇਂ ਦੀਆਂ ਉਵੇਂ ਪਈਆਂ।
ਬਾਪ ਤੋਂ ਇੰਨਾ
ਫੇਰ ਤਾਂ ਹਜੇ ਸੀਗਾ ਉਹੀ ਰੌਲਾ ਪਾ ਦਿੰਦੇ ਆ ਤੁਸੀਂ।
ਨਹੀਂ, ਉਹਦੇ ਹੈ ਨਹੀਂ ਸੀ ਨਾ ਲਾਟ।
ਲੈ ਹਜੇ ਤੇ ਅੱਧਿਆ ਅੱਧਿਆਂ ਥੋੜੀ ਜਿਹੀ ਘਟੀ ਆ ਟੈਂਕੀ ਤੇਰੀ।
ਪਹਿਲਾਂ ਚਲਾਤਾ।
ਆ ਹਾਰ ਜਿਹਾ ਤਾਂ ਲਾ ਦੀ, ਮੈਲਾ ਹੋ ਗਿਆ ਹਾਰ।
ਇਹਦੇ ਹਾਰਨ ਵੀ ਨਹੀਂ ਨਹੀਂ ਆ, ਉਹ ਅਰਜਨ ਵਾਲਾ।
ਕੋਈ ਨਹੀਂ ਤੈਨੂੰ ਅਰਜਨ।
ਮੈਂ ਕਹਿੰਦਾ ਗੱਡੀ ਇੱਥੇ ਤੇ ਕਰ ਲੋ,
ਗੱਡੀ ਐਂ ਕਰਦੇ ਕਮਲ, ਓਏ ਓਏ ਕਮਲ,
ਗੱਡੀ ਐ ਲਾ ਕੇ
ਨਹੀਂ ਉਹਨਾਂ ਨੇ ਉਹ ਮਸ਼ੀਨ ਕੱਢਣੀ ਆ, ਉੱਥੇ ਖੜਾ ਲਾ ਜਾਂ ਇੱਥੇ ਖੜਾ ਦੇ।
ਉੱਥੇ ਲਾ ਲੈਂਦੇ ਆ।
ਤੈਨੂੰ ਤਾਂ ਤੇਰਾ ਅਰਜਨ ਹੀ ਦੇਣਾ ਵਾ, ਇਹ ਤਾਂ ਮੇਰਾ ਵਾ ਟਰੈਕਟਰ।
ਉਹ ਤੇ ਤੇਰਾ ਉਹ ਉਹ
ਨਹੀਂ ਨਹੀਂ ਇਹ ਰੱਖਣਾ ਮੈਂ।
ਚੰਗਾ ਤੂੰ ਆਏ ਫੱਟੇ ਚ ਮੋੜ
ਹਾਂ ਮੋੜਦਾ।
ਤਾਂ ਲਵੋ।
ਬੂਟੇ ਦੇ ਤੁਸੀਂ ਪੈਸੇ ਦੇਣ ਵਾਲੇ ਹੋਣੇ, ਅੱਜ ਉਹਦਾ ਫੋਨ ਆਇਆ ਸੀ। ਕਿੰਨੇ ਦੇਣ ਵਾਲੇ ਆ ਉਹਦੇ? ਡੈਕ ਠੀਕ ਕਰਾਇਆ ਨਾ, ਪੈਸੇ ਤਾਂ ਦੇ ਆਉਂਦੇ।
ਉਹ ਉਹ ਕਹਿੰਦਾ ਸੀਗਾ, ਮੈਂ ਕਿਹਾ ਅਸੀਂ ਨਵਾਂ ਲਿਆਉਣਾ, ਫਿਰ ਉਹ ਉਦੋਂ ਦਵਾਂਗੇ, ਉੱਤੇ ਲਵਾਏ ਉਹਨੂੰ ਨਾਲ ਹੌਸਲਾ ਦੇ ਦੇਈਦਾ।
ਓਏ ਉਹੀ ਜਾਮ ਹੋ ਜਾਂਦਾ ਹੁੰਦਾ, ਜੰਗਾਲ ਲੱਗ ਜਾਂਦਾ,
ਹਾਂ, ਘੁਮਾ ਉਹਦੇ ਪਾਣੀ ਆ ਵਿੱਚ ਪਾਣੀ, ਬੈਕ ਕਰ, ਬੈਕ ਕਰ ਲੈਣਾ ਇਹਨੂੰ। ਹਾਂ ਦੇ ਹਾਂ ਦੇ, ਹਾਂ ਹਾਂ ਹਾਂ, ਕਰ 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 ਕਰ, ਰਮਾ ਪਿੱਛੇ ਨਹੀਂ।
ਜੰਗਾਲ ਲੱਗ ਜਾਂਦਾ ਹੁੰਦਾ। ਓਏ ਮੂਰ ਨੂੰ ਘੁਮਾ ਲਾ,
ਨਹੀਂ, ਉਹਦੇ ਪਾਣੀ ਨਿਕਲਦਾ, ਉਹਦੇ ਉਹਦੇ
ਪਾਣੀ ਕਿੱਥੋਂ ਪੈ ਗਿਆ ਉਹ ਚ?
ਪਾਣੀ ਹੋਈ ਆ।
ਸਿੱਧਾ ਘੁਮਾ ਯਾਰ, ਇਹ ਪੁੱਠੇ ਪਾਸੇ ਨੂੰ ਤੈਨੂੰ ਕਹਿੰਦਾ। ਹਾਂ ਬਸ ਦੋ ਗੇੜੇ ਆ ਗਏ ਜਦੀ ਰੈਲਾ ਹੋ ਜਾਣਾ ਬਸ।
ਟਾਂਕੇ ਤੋਂ ਬਚਾ ਕੇ ਉੱਤੋਂ ਸਿਰ ਫੜ ਲਾ।
ਚੱਲ ਹੋ ਗਿਆ ਰੈਲਾ। ਗੁਰਮੇਲ ਬਾਈ ਨੇ ਵੀ ਤੇਲ ਪਾਉਣਾ।
ਹੈ
ਮੈਂ ਕਿਹਾ ਤੇਰੀ ਟੰਗਣੀ ਜੀ ਨਾ ਕੋਈ ਲੈ ਜੀ ਤੂੰ ਰਾਹ ਚ।
ਤੇਲ ਪਾਉਣਾ ਇਹਨੇ ਕੋਈ?
ਪਤਾ ਨਹੀਂ।
ਇਹਨੇ ਕਾਹਤੋਂ ਤੇਲ ਪਾਉਣਾ?
ਇਹ ਫਿਰ ਸਤਵੰਜਾ ਕਿੱਲੇ
ਕਿ ਪਾ ਪਾ ਕੇ ਨਹੀਂ ਲਿਆਇਆ ਹੋਣਾ ਮੈਨੂੰ ਲੱਗਦਾ।
ਕਰਦਾ ਹੀ। ਰਾਤ ਜਿੰਦੂ ਨੇ ਫੋਨ ਨਹੀਂ ਕਰਿਆ, ਨਹੀਂ ਰਾਤ ਤੇਲ ਪਾ ਲੈਣਾ, ਰਾਤ ਸਵੇਰੇ ਪਾ ਲੈਂਦੇ।
ਨਾ
ਪਾਇਆ ਹੁਣ, ਪਾਇਆ ਉੱਤੇ।
ਨਹੀਂ ਪਾਇਆ ਹੋਣਾ।
ਤੇਲ ਪਾਇਆ ਨਹੀਂ, ਤੇਲ ਪਾਉਣਾ।
ਨਹੀਂ ਅੱਜ ਪਾਇਆ ਨਹੀਂ ਸੀ ਬਾਈ। ਨਹੀਂ ਆਪਾਂ ਕਿਹੜਾ ਉਰੇ ਰਹਿਣਾ ਹੁਣ। ਕਿੰਨਾ ਕੁ ਹੋਇਆ ਤੁਹਾਡਾ? ਦੋ ਹੋ ਗਏ। ਕੱਲ ਨੂੰ ਫਿਰ ਬੱਟਾਂ ਪਾ ਦਈਏ ਉਹ ਚ। ਰੈਂਪੀ ਹਲ ਲੈ ਆਊ, ਨਾਲ ਲੈ ਆਊ ਬੱਟਾਂ ਜਿੰਦਾ ਹੈ।
ਤਵੇ ਵਾਲੇ, ਤਵੇ ਵਾਲਾ ਜਿੰਦਾ।
ਨਹੀਂ ਦੂਜਾ
ਮੈਂ ਕਹਿੰਦਾ ਦੋਆਂ ਬੱਟਾਂ ਤੇ ਵੀ ਲਗਾ ਦਾਂਗੇ ਤਵੇ ਵਾਲਾ।
ਨਹੀਂ ਤਾਂ
ਹੈਂ,
ਰੌਣੀ ਵੀ ਕਰਨਾ ਪਊ ਜੀ।
ਨਹੀਂ ਨਹੀਂ ਰੌਣੀ ਰੂਣੀ ਨਹੀਂ। ਤੁਸੀਂ ਆਪਦਾ ਕੱਲ ਨੂੰ ਉਹ ਚੱਕ ਲਿਓ ਮੰਜਾ, ਬਿਸਤਰਾ, ਸਾਈਕਲ, ਸਾਰਾ ਕੁਝ। ਅਥੋ ਤੋਂ ਅੱਜ ਇੱਕ ਮੋਟਰ ਹੀ ਨਹੀਂ ਸਾਫ਼ ਹੋਈ ਪਤੰਦਰ। ਸਵੇਰ ਦੇ ਲੱਗੇ ਹੋ ਤੁਸੀਂ ਦੇਖ ਲਓ ਦੋ ਜਾਣੇ।
ਸਾਰਾ ਕੁਝ ਕਰਦੇ। ਉਹ ਇੱਧਰ ਨਾ ਨਾ ਗੱਲਾਂ।
ਨਾ ਜੰਬੀ ਬਾਈ ਇਹ ਵਧੀਆ ਚੱਲਦਾ ਘਰ ਜਣ, ਸੱਚੋ ਸੱਚ।
ਓਏ ਮੇਰੇ ਹਿਸਾਬ ਨਾਲ ਦੋ ਹੀ ਟਰੈਕਟਰ ਵਧੀਆ।
ਨਹੀਂ ਤੂੰ ਦੋਨੇ ਤਵੀਆਂ, ਤੂੰ ਤੇ ਇੱਕ ਇਹੀ ਤਵੀਆਂ ਤੇ ਦੋਨੇ ਚੱਲੇ ਸੀ ਚੌਵੀ ਤੇ।
ਹੌਲੀ ਓਏ ਹੌਲੀ ਬਸ। ਹੈਂ, ਵਾਪਸੀ ਚੌਵੀ ਤੇ।
ਆਪ ਚੌਵੀ ਤੇ ਚਲਾਏ ਆਪਾਂ ਦੋਨੇ ਵੀ ਕਿਹੜਾ ਸੋਹਣਾ ਚੱਲਿਆ ਹਜੇ ਮੈਂ ਤਾਂ ਚੱਲ ਚਲਾਇਆ ਨਹੀਂ,
ਹਾਂ, ਚੱਲ ਹੋਰ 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 ਮਾਰ ਦੋ ਪੰਪ।
ਕਿਉਂਕਿ ਬਾਹਲੇ ਲੋਕ ਪੁੱਛਦੇ ਆ ਵੀ ਕਿਵੇਂ ਚੱਲਿਆ, ਕਿਵੇਂ ਚੱਲਦਾ।
ਨਹੀਂ ਨਹੀਂ, ਵਧੀਆ।
ਦੋਨੇ ਹੀ ਸੇਮ ਚੱਲੇ।
ਹੂੰ, ਬਸ।
ਤੇਲ ਦੀਆਂ ਟੈਂਕੀਆਂ ਸੇਮ ਤਾਂ ਨਹੀਂ ਇਹਨਾਂ ਦੀਆਂ? ਮੈਨੂੰ ਲੱਗਦਾ ਉਹਦੀ ਵੱਡੀ ਆ ਇਹਨਾਂ।
ਉਹਦੀ ਵੱਡੀ ਆ ਟੈਂਕੀ।
ਬਾय ਕਰਾਂ ਤੇਲ।
ਨਹੀਂ ਚੱਕਦੇ ਪੈਪ।
ਕਮਲ ਫੜ ਲਾ, ਫੜ ਕੇ ਪਾ ਦੇ।
ਕਮਲਾ ਪੈਪ ਜਿਹਾ ਚੱਕ ਦੇ ਇੱਧਰ,
ਗੁਰਮੇਲ ਬਾਈ ਨੇ ਪਾਉਣਾ ਤਾਂ ਉਹ ਚ ਪਾ ਦੇ। ਗੁਰਮੇਲ ਬਾਈ ਨੂੰ ਦਸ ਲੀਟਰ, ਦਸ ਬਾਰਾਂ ਲੀਟਰ ਪਾ ਦੇ ਬਥੇਰਾ।
ਪੈਪ ਚੱਕ ਦੇ ਤਾਂ ਨੂੰ ਤੇ।
जैसा मर्जी लिया खाना तो उसका अच्छा था, क्यों कह देगा नहीं अच्छा।
ਗੁਰਮੇਲ ਬਾਈ ਨੇ ਥੋੜਾ ਜਿਹਾ ਪਾਉਣਾ ਦਸ ਪੰਦਰਾਂ ਲੀਟਰ, ਅੱਜ ਇਹਨੇ ਪਾਇਆ ਨਹੀਂ ਸਵੇਰ ਗੁਰਮੇਲ ਬਾਈ ਨੇ। ਆਦੇ ਆ ਜੱਗੀ ਵਾਲੇ ਨੇ ਤਵੀਆਂ, ਇਹਨਾਂ ਦਾ ਹੋਰ ਹਿਸਾਬ ਆ। ਇਹ ਉਹੋ ਜਿਹੀਆਂ ਨਹੀਂ ਬਣੀਆਂ ਹਨਾ ਜਿਵੇਂ ਉਹ ਆ। ਇਹਨਾਂ ਨੇ ਹੋਰ ਹਿਸਾਬ ਦੀਆਂ ਬਣਾਈਆਂ ਸੀਗੀਆਂ ਤਵੀਆਂ ਆਪਦੀਆਂ, ਪਰ ਇਹ ਦੇਖ ਕੇ ਗਏ ਸੀ ਸਾਰੀਆਂ ਉਹ ਤਵੀਆਂ ਨਾ, ਫਿਰ ਉਦੋਂ ਬਾਅਦ ਹੀ ਇਹਨਾਂ ਨੇ ਕਰਿਆ ਸੀ ਸਾਰਾ। ਪਰ ਉਹ ਇਹਨਾਂ ਦਾ ਬਿਲਡਿੰਗ ਸ਼ੈਲਡਿੰਗ ਹੋਰ ਬਹੁਤ ਆ। ਇਹ ਹਲਕੀਆਂ ਨੇ, ਉਹ ਭਾਰੀਆਂ ਵਾਲੀਆਂ ਨੇ ਆਪਣੇ। ਕੀ ਹੋ ਗਿਆ? ਅੱਛਾ ਉਰੇ ਇੱਕ ਬੈਗ ਲੈ ਆ, ਉਰੇ ਬੈਗ ਲਾ ਦੇ। ਬੈਗ ਲਾਉਣ ਨਾਲ ਪੈਪ ਪਹੁੰਚ ਜਾਣਾ।
ਕਿੰਨਾ ਬਚਿਆ ਮਗਰ? ਫਿਰ ਤਾਂ ਥੋੜਾ ਹੀ ਪਿਆ ਤੁਹਾਡਾ, ਇਹ ਰੌਲਾ ਵਾਲਾ ਸੀ। ਮੈਂ ਤਾਂ ਪਹਿਲਾਂ ਹੀ ਕਿਹਾ ਥੋੜਾ ਥੋੜਾ ਤਾਂ ਦੇ ਲਓ। ਜੰਬੀ ਬਾਈ ਵਾਲਾ ਤਾਂ ਅੱਧਿਓਂ ਬਾਅਦ ਅੱਧਿਓਂ ਮਾੜੀ ਜੀ ਕੱਢੀ ਹੋਈ ਸੀ ਟੈਂਕੀ। ਤੂੰ ਪਾਉਣਾ ਕਿੰਨਾ ਤੇਰੇ ਵਾਲਾ? ਇਹ ਦੱਸਦਾ ਨਾ ਇਸ ਗੱਲੋਂ ਨਜ਼ਾਰਾ ਵਾ ਕਿ ਟੈਂਕੀ ਵੱਡੀ ਹੈ ਇਹਦੀ, ਬਸ ਇਹ ਗੱਲੋਂ ਨਜ਼ਾਰਾ ਇਹਦਾ। ਦਿਲੋਂ ਵੀ ਸਵੇਰੇ ਛੇ ਵਜੇ ਚਲਾਇਆ ਸੀ ਆਪਾਂ, ਉਥੋਂ ਫਾਰਮ ਤੋਂ ਤਾਂ ਤੁਰੇ ਸੀ ਆਪਾਂ ਪੰਜ ਵਜੇ, ਤੇ ਹਜੇ ਅੱਧੀ ਹੋਈ ਆ ਟੈਂਕੀ ਇਹਦੀ।
अरे तेल पाल।
ਲਓ ਜੀ, ਪੈ ਗਿਆ ਤੇ ਉਹਦੇ ਮੂਹਰੇ ਲੀਰ ਜੀ ਬੰਨਤੀ ਕੱਪੜਾ, ਉਹ ਬਸ ਮੂਹਰੇ ਸਮਾਰ ਕੇ ਬੰਨਦੇ, ਮਿੱਟੀ ਨਾ ਪਵੇ।
हाँ जी हाँ, मैं सारा कपड़ा भी पाता बेचा लिया, यहाँ भी बांध लिया, कढ़ना तो नहीं है बाहर।
ਬਸ ਠੀਕ। ਨਹੀਂ ਨਹੀਂ, ਇੱਕ ਉਹ ਨਾ ਭਾਂਡੇ ਸਾਰੇ ਚੱਕ ਕੇ ਵਿੱਚ ਰੱਖ ਦੇ, ਥਰਮੋਸ਼ਾਂ ਰੋਟੀ ਵਾਲੇ ਸਾਰੇ ਵਿੱਚ ਰੱਖ। ਚਲੋ ਫੁੱਲ ਤਵੀਆਂ ਉੱਪਰ ਟਾਇਰ ਚੱਕ ਕੇ ਚੱਲਦਾ ਰਹਿੰਦਾ ਇਹ ਘੋੜਾ ਟਾਟਾ। ਜਦ ਬਹੁਤ ਸੋਹਣੀ ਚਲਾਈ ਹੈ ਇਹ ਟਰੈਕਟਰ ਦੀ, ਨਾ ਇਹ ਤੇ ਬੰਦਾ ਥੱਕੇ ਨਾ ਵਾਸਤਾ ਹਨਾ। ਤੇ ਪਰ ਬਈ ਇੰਨੇ ਗਰਦੇ ਚ ਔਖਾ ਹੋ ਜਾਂਦਾ ਵਾਹੁਣਾ। ਮੈਂ ਤਾਂ ਇਹਨਾਂ ਨੂੰ ਚਲੋ ਊਂ ਤਾਂ ਸਵੇਰ ਦੇ ਇਕੱਲੇ ਇਕੱਲੇ ਟਰੈਕਟਰ ਹੀ ਚੱਲਦੇ ਆ, ਅੱਡ ਅੱਡ ਖੱਤਿਆਂ 'ਚ ਲੱਗੇ ਹੋਏ ਸੀਗੇ, ਜਾਣ ਕੇ ਨਹੀਂ ਇਕੱਠੇ ਲਾਉਂਦੇ ਹਨਾ। ਇੰਨੀ ਗਰਦੇ 'ਚ ਆਪਾਂ ਨੂੰ ਇਕੱਠੇ ਨਹੀਂ ਲਾਉਣੇ ਚਾਹੀਦੇ, ਫਿਰ ਇੱਕ ਦੂਜੇ ਦੇ ਉੱਤੇ ਹੀ ਗਰਦਾ ਪਈ ਜਾਂਦਾ ਹਨਾ। ਤੇ ਹੁਣ ਬਸ ਆਪਣਾ ਇੱਧਰਲੀ ਮੋਟਰਾਂ ਤੇ ਅਖੀਰਲਾ ਖੱਤਾ ਰਹਿ ਗਿਆ, ਤਾਂ ਕਰਕੇ ਇੱਕੋ ਘੇਰਿਆ ਛੋਟਾ ਜਿਹਾ ਹੀ ਆ ਹਨਾ। ਤੇ ਪਰ ਫੇਰ ਵੀ ਜੰਬੀ ਬਾਈ ਹੁਣੀ ਅੱਡ ਅੱਡ, ਉਹ ਜੰਬੀ ਬਾਈ ਨੇ ਉਧਰੋਂ ਸ਼ੁਰੂ ਕਰ ਲਿਆ, ਕਮਲ ਨੇ ਇੱਧਰੋਂ ਸ਼ੁਰੂ ਕਰ ਲਿਆ। ਹਾਂ, ਜਦੋਂ ਨਾਲੇ ਐਨ ਪੱਟਿਆ ਪਿਆ, ਪਰ ਪੂਰੀਆਂ ਫੁੱਲ ਤਵੀਆਂ ਚੱਕ ਕੇ ਚਲਾਉਣ। ਹਾਂ, ਆਵਾਜ਼ ਸਾਲੇ ਦੀ ਇੰਨੀ ਕੁ ਪਿਆਰੀ ਆ ਨਾ ਇਹਦੀ ਆਵਾਜ਼, ਫੈਨ ਆ ਇਹਦੀ ਆਵਾਜ਼ ਦਾ ਮੈਂ। ਉਹੀ ਨਹੀਂ ਇਹਨੂੰ ਨੱਬੇ ਦਸ ਕਹਿੰਦੇ, ਤਾਂ ਹੀ ਮੇਰਾ ਇਹ ਫੇਵਰੇਟ ਟਰੈਕਟਰ ਆ ਇਹ। ਨਾ ਰੌਲਾ ਪਾਵੇ ਆਵਾਜ਼ ਤੋਂ ਹਨਾ, ਨਾ ਮਗਰੋਂ ਰੌਲਾ ਪਾਵੇ, ਚਲਾਉਣ ਦੇ ਵਿੱਚ ਇੰਨਾ ਆਰਾਮਦਾਇਕ ਆ ਬਹਿ ਕੇ ਹਨਾ। ਮੈਂ ਕਹਿੰਦਾ ਯਾਰ ਜਿੰਨਾ ਮਰਜ਼ੀ ਬੰਦਾ ਚਲਾਈ ਚੱਲੇ ਲੈ, ਕਦੇ ਨਹੀਂ ਇਹ ਤੋਂ ਥੱਕਦਾ ਹੈਗਾ ਬੰਦਾ। ਇਹ ਟਰੈਕਟਰ ਤੋਂ ਵੀ ਬੰਦਾ ਥੱਕ ਜਵੇ ਨਾ, ਨਾ ਥੱਕਦਾ ਹੀ ਨਹੀਂ ਬੰਦਾ ਇਹਦੇ ਤੇ, ਜਮਾ ਹੀ ਨਹੀਂ। ਹੋਰ ਟਰੈਕਟਰ ਸਾਰਿਆਂ ਤੋਂ ਥੱਕ ਜੂ। ਆ ਛੱਤੀ ਤੀਹ ਜਿਹੜਾ ਨਵਾਂ ਆਇਆ, ਇਹਦਾ ਪਲੇਟਫਾਰਮ ਵੀ ਬਹੁਤ ਵਧੀਆ ਉੱਚਾ ਆਇਆ, ਵਧੀਆ ਪਲੇਟਫਾਰਮ ਹੈ ਇਹਦਾ। ਦੇਖ ਲਓ, ਜਾਣੀ ਕਿ ਟਰੈਕਟਰ ਦੇ ਇੰਜਣ ਦੀ ਮੈਂ ਗੱਲ ਕਰਦਾ ਕਿ ਦੋ ਹਜ਼ਾਰ ਅਠਾਰਾਂ ਮਾਡਲ ਆ, ਇਹਦੀ ਐਤਕੀ ਬੈਟਰੀ ਨਵੀਂ ਰਖਾਈ ਆ ਹਨਾ, ਕਿ ਇੰਜਣ ਇੰਨਾ ਸਮੂਥ ਆ ਤੇ ਵੀ ਇੰਨਾ ਇਹਦਾ ਇੰਜਣ ਸਟਾਰਟ ਵਧੀਆ ਤਰੀਕੇ ਨਾਲ ਹੋ ਜਾਂਦਾ ਨਾ।
ਇੱਕ ਵੀਰ ਦਾ ਕਮੈਂਟ ਆਇਆ ਕਿ ਵੀਰੇ ਬਾਪੂ ਨੂੰ ਵਿੱਚ ਲਿਆ ਕਰੋ ਵੀਡੀਓ ਦੇ। ਵੀਰੇ ਬਾਪੂ ਤੋਂ ਤਾਂ ਡਰ ਲੱਗਦਾ, ਕੁੱਟ ਖਾਣੀ ਆ, ਬਾਪੂ ਤਾਂ ਗਾਲਾਂ ਕੱਢੂ ਵੀ ਵੀਡੀਓ ਜੇ ਬਣਾਉਂਦਾ। ਮੈਂ ਤਾਂ ਜਦੋਂ ਬਾਪੂ ਕੋਲੇ ਹੁੰਦਾ ਵੀਡੀਓ ਤਾਂ ਕਦੇ ਬਣਾਈ ਹੀ ਨਹੀਂ, ਫੋਨ ਜੇਬ 'ਚ ਹੀ ਹੁੰਦਾ, ਬਾਪੂ ਦੇ ਮੂਹਰੇ ਨਹੀਂ। ਉਹਦਾ ਬਾਪੂ ਇੱਧਰ ਉੱਧਰ ਨੂੰ ਝਾਕਦਾ ਹੋਵੇ ਫੇਰ ਬਣਾ ਲਈਦੀ ਆ, ਨਹੀਂ ਨਹੀਂ ਵੀਰੇ। ਵੀਰੇ ਯਾਰ ਬਾਪੂਆਂ ਤੋਂ ਡਰ ਲੱਗਦਾ, ਆਪਾਂ ਨਹੀਂ ਪੰਗਾ ਲੈ ਸਕਦੇ ਬਾਪੂ ਦੇ ਮੂਹਰੇ ਵੀਡੀਓ ਬਣਾਉਣ, ਜੋ ਸੱਚੀ ਗੱਲ ਆ। ਛੱਤੀ ਦੀ ਵਧੀਆ ਚੱਲ ਰਿਹਾ ਯਾਰ, ਬਹੁਤ ਸੋਹਣਾ ਚੱਲ ਰਿਹਾ, ਵਧੀਆ ਪਰਫਾਰਮੈਂਸ ਦੇ ਰਿਹਾ ਵਾ। ਜੰਬੀ ਬਾਈ ਕਹਿੰਦਾ ਮੈਂ ਰੱਖਣਾ, ਮੈਂ ਕਿਹਾ ਇਹ ਤਾਂ ਮੇਰਾ ਵਾ ਵੀ ਆਪਦਾ ਅਰਜਨ ਚਲਾਇਆ ਕਰ। ਕਹਿੰਦਾ ਯਾਰ ਅਰਜਨ ਆਵਾਜ਼ ਬਹੁਤ ਕਰਦਾ ਵੀ ਸਲਾਂਸਰ ਥਾਣੀ ਰੌਲਾ ਵਾਲਾ ਪਾਉਂਦਾ। ਮੈਂ ਕਿਹਾ ਕੋਈ ਨਹੀਂ ਹਟ ਜੂਗਾ, ਵੀ ਹਟ ਜਾਣਾ ਉਹਨੇ ਰੌਲਾ ਪਾਉਣਾ। ਵੀ ਤੂੰ ਹੁਣ ਡੈਕ ਲਵਾਇਆ ਉਹਦੇ ਤੇ, ਸਾਰਾ ਕੁਝ ਤੂੰ ਕੀਤਾ। ਉਧਰ ਚੱਲਦਾ ਛਪੰਜਾ ਤੀਹ ਆਪਣਾ। ਇਹ ਪੂਰੀ ਬੱਸ ਹੁੰਦੀ ਆ, ਦੇਖ ਲਓ, ਬਹੁਤ ਡੂੰਘਾ ਪੱਟਿਆ ਹੋਇਆ, ਪੂਰੀਆਂ ਤਵੀਆਂ ਫੁੱਲ ਖੋਲੀਆਂ ਹੋਈਆਂ ਐਨ ਸਿਰੇ ਵਾਲੀ ਗਲੀ 'ਚ। ਮੈਂ ਕਿਹਾ ਬਾਈ ਘੱਟ ਨਹੀਂ ਕਰਨਾ, ਐਵੇਂ ਹੀ ਚਲਾ ਇਹਨੂੰ ਪੂਰੇ ਡਟ ਕੇ ਮੁਕਾਬਲੇ। ਉਹ ਵੱਡੀਆਂ ਤਵੀਆਂ ਬਹੁਤ ਪੱਟਦੀਆਂ ਯਾਰ, ਦੇਖ ਲਓ ਵੀ ਇੰਨਾ ਕਿੰਨਾ ਇੱਕ ਵਾਰ ਵਾਹਿਆ, ਨਾਲੇ ਪੂਰਾ ਸੁੱਕਾ ਖੱਤਾ ਸੀ ਨਾ, ਕਿਵੇਂ ਕਿੰਨਾ ਵਧੀਆ ਪੱਟਤਾ ਦੇਖ ਲਓ। ਡਲੇ ਡਲੇ ਉਹ ਮਿੰਟ ਲਾਉਂਦੀ ਆ ਉਹ ਬਰੀਕ ਕਰਨ, ਦੋ ਹੱਥ ਤਾਂ ਛੱਡਦੇ ਹੀ ਨਹੀਂ ਕੁਛ ਉਹ। ਇੱਥੇ ਆ ਕੇ ਕਹਿੰਦੇ ਆ ਵੀ ਸਾਨੂੰ ਬੜਾ ਕੁਝ ਦੇ ਗਈਆਂ ਮਿੱਟੀ ਦੀਆਂ ਵੱਟਾਂ। ਹਾਂ ਆਹ ਇੰਨੀ ਗਰਦੇ ਦੇ ਵਿੱਚ ਪਤਾ ਲੱਗਦਾ ਵੀ ਹਾਂ ਬੜਾ ਕੁਝ ਦੇ ਗਈਆਂ ਮਿੱਟੀ। ਤੇ ਲੱਗਿਆ ਹੁੰਦਾ ਦੂਜਾ ਸਲਾਂਸਰ, ਇਹਨੇ ਖੜਨ ਨਹੀਂ ਸੀ ਦੇਣਾ, ਢਾਟ ਇੰਨਾ ਪੈਣਾ ਸੀਗਾ। ਹੁਣ ਜਮਾਂ ਹੀ ਚੁੱਪ ਚਪੀਤਾ ਜਿਹਾ ਚੱਲੀ ਜਾਂਦਾ। ਐਨ ਅਖੀਰਲੀ ਗਲੀ 'ਚ ਚੱਲਦੀਆਂ ਵੀਰੇ ਤਵੀਆਂ ਪੂਰੀਆਂ ਫੁੱਲ ਲੱਗਦੀਆਂ ਇੰਨੀਆਂ ਤੋਂ ਗੱਲ ਹੀ ਛੱਡਦੇ, ਐਨ ਪੂਰਾ ਫੁੱਲ ਪੋਲਾ ਕੀਤਾ ਹੋਇਆ ਖੱਤਾ।
ਇਹ ਆ ਮੇਰਾ ਫੇਵਰਟ ਝੋਟਾ ਘੋੜਾ, ਹਾਲੈਂਡ ਨੱਬੇ ਦਸ। ਜਦੋਂ ਨਾ ਇੰਨੇ ਗਰਦੇ 'ਚ ਆਪਾਂ ਸਾਰੀ ਦਿਹਾੜੀ ਵਾਹੁੰਦੇ ਆ, ਨੱਕ 'ਚ ਚੂਹੇ ਵੀ ਐਨ ਮਿੱਟੀ ਵਾਲੇ ਨਿਕਲਦੇ ਆ ਤੇ ਕੰਨਾਂ 'ਚੋਂ ਵੀ ਐਨ ਪੂਰਾ ਥੁੱਕ ਵੀ ਮਿੱਟੀ ਵਾਲਾ ਹੀ ਆਉਣ ਲੱਗ ਜਾਂਦਾ ਭਰਾਵਾ, ਇੰਨੀ ਗਰਦੇ 'ਚ ਵਾਹੁਣ ਦੇ ਨਾਲ ਹਨਾ, ਤੇ ਇੰਨਾ ਫਰਕ ਪੈਂਦਾ ਵਾ ਦਿਲ। ਤਵੀਆਂ ਦੀ ਨਾ ਆ ਵੱਡੀਆਂ ਦੀ ਇਹੀ ਮੌਜ ਆ ਵੀ ਜਿਵੇਂ ਮਰਜ਼ੀ ਆਰਾਮ ਨਾਲ ਛੋਟੀਆਂ ਲੋਟ ਇਕੱਠੀਆਂ ਕਰ ਲਓ ਤੇ ਇਕੱਠੀਆਂ ਕਰਕੇ ਲੈ ਜਾਓ ਚੁੱਪ ਕਰਕੇ। ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ। ਤੂੰ ਤੇ ਆ ਉਹ, ਤੂੰ ਕਿੱਥੇ ਗਿਆ? ਆਪਦੀਆਂ ਮੋਟਰਾਂ ਤੇ।